ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਪੁਲਿਸ ਨੇ ਚਾਰ ਆਰੋਪੀਆਂ ਨੂੰ ਨਜਾਇਜ਼ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਹਨਾਂ ਕੋਲੋਂ ਚਾਰ ਪਿਸਟਲ, ਜਿੰਦਾ ਰੌਂਦ ਅਤੇ ਚਾਰ ਮੈਗਜ਼ੀਨ ਬਰਾਮਦ ਕੀਤੇ ਹਨ। ਪੁਲਿਸ ਅਧਿਕਾਰੀਆਂ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਫੜੇ ਗਏ ਦੋਸ਼ੀ ਜੱਗੂ ਭਗਵਾਨਪੁਰੀਆ ਗਿਰੋਹ ਦੇ ਮੈਂਬਰ ਹਨ ਅਤੇ ਇਹ ਪੰਜਾਬ ਅੰਦਰ ਅਵੈਧ ਹਥਿਆਰਾਂ ਦੀ ਤਸਕਰੀ ਕਰਦੇ ਹਨ। ਪੁਲਿਸ ਨੇ ਫੜੇ ਗਏ ਦੋਸ਼ੀਆਂ ਖਿਲਾਫ ਹੋਰ ਵੀ ਕਈ ਵੱਡੇ ਖੁਲਾਸੇ ਕੀਤੇ ਹਨ।
ਜਿੱਦਾਂ ਸਾਡੀ ਗਵਰਨਮੈਂਟ ਦੀ ਸਰ ਭਗਵੰਤ ਸਿੰਘ ਮਾਨ ਜੀ, C M Punjab, respected C M Sahib and D G P ਸਾਹਿਬ, ਉਹਨਾਂ ਦੀ ਡਾਇਰੈਕਸ਼ਨਸ ਹੈਗੀਆਂ ਵੀ ਕੋਈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈਗਾ, ਉਹ ਸਟੇਟ ਦੇ ਵਿੱਚ ਜਿਹੜਾ ਉਹ ਨਹੀਂ ਰਹਿਣਾ ਚਾਹੀਦਾ, ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਪਤਾ ਲੱਗਣਾ ਚਾਹੀਦਾ ਹੈਗਾ ਵੀ ਜਿਹੜੀ ਪੁਲਿਸਿੰਗ ਹੈਗੀ ਆ, ਉਹ ਡਾਊਨ ਦਾ ਲੈਵਲ ਹੋ ਰਹੀ ਹੈ। ਉਸੇ ਕੜੀ ਦੇ ਵਿੱਚ ਐਸਐਚਓ ਭੋਗਪੁਰ ਨੇ, ਪਰਸੋਂ ਦੀ ਗੱਲ ਹੈਗੀ ਆ, ਅਲਰਟ ਟੀਮਸ ਨੇ ਜਿਹੜੀਆਂ ਅ, ਇੱਕ ਚੇਜ਼ ਕੀਤੀ ਹੈ, ਜਿਹੜੀ ਸਾਡੇ ਤੋਂ ਚੱਲ ਕੇ ਬਟਾਲਾ ਡਿਸਟ੍ਰਿਕਟ ਤੱਕ ਗਈ, ਤਕਰੀਬਨ ਸੱਤਰ ਕਿਲੋਮੀਟਰ ਦੀ। ਉਹਦੇ ਵਿੱਚ ਇਹਨਾਂ ਨੇ ਦੋ ਐਸਯੂਵੀ ਸੀਗੀਆਂ, ਇੱਕ ਬਰੇਜ਼ਾ ਕਾਰ ਹੈਗੀ ਆ, ਇੱਕ ਦੂਸਰੀ ਹੈਗੀ ਆ ਮਹਿੰਦਰਾ ਐਕਸਯੂਵੀ ਹੈਗੀ ਆ। ਉਹਨਾਂ ਨੂੰ ਕੋਸ਼ਿਸ਼ ਕੀਤੀ ਇੰਟਰਸੈਪਟ ਕਰਨ ਦੀ, ਚੇਜ਼ ਹੋ ਗਈ। ਉਹਦੇ ਵਿੱਚ ਇਹਨਾਂ ਨੇ ਉਹ ਗੱਡੀਆਂ ਫੜ ਲਈਆਂ ਤੇ ਪਲੱਸ ਉਹਦੇ ਤੋਂ ਜਿਹੜਾ ਅੱਗੇ ਟ੍ਰੇਲ ਬਣੀ ਹੈਗੀ ਆ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਸਾਡੇ ਐਸਐਚਓ ਸਾਹਿਬ ਨੂੰ ਜਿਹੜੀ ਹੈ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ, ਇਹਨਾਂ ਨੇ ਉਹਨਾਂ ਨੂੰ ਚੇਜ਼ ਕੀਤਾ, ਇਹ ਸਾਰੇ ਮੋਡਿਊਲ ਨੂੰ ਚੇਜ਼ ਕੀਤਾ ਜਿਹੜਾ ਉਹਨਾਂ ਦੇ ਕੋਲ ਸੀਗਾ ਵੀ ਇਹ ਬੰਦੇ ਇੱਥੇ ਲੁੱਕ ਕੇ ਆਪਣਾ ਨਵਾਂ ਮੋਡਿਊਲ ਬਣਾ ਰਹੇ ਹੈਗੇ ਆ। ਉਹ ਤੋਂ ਬਾਅਦ ਉਹਨਾਂ ਨੇ ਵਨ ਬਾਈ ਵਨ ਇਹ ਅਰੈਸਟ ਕੀਤੀਆਂ ਹੈਗੀਆਂ। ਇਹਦੇ ਵਿੱਚੋਂ ਸਾਨੂੰ ਕਾਫੀ ਵੱਡੀ ਰਿਕਵਰੀਜ਼ ਜਿਹੜੀਆਂ ਹੋਈਆਂ, ਇੱਕ ਗਲੌਕ ਨੌਂ ਐਮਐਮ ਦਾ ਪਿਸਟਲ ਆਉਂਦਾ ਚਾਈਨੀਜ਼, ਔਰ ਜਿਹੜਾ ਕਿ that is a very good weapon, ਜਿਹਦੇ almost similar to our weapon ਜਿਹੜੇ ਸਾਡੇ ਕੋਲ ਹੁੰਦੇ ਹੈਗੇ ਆ। ਬਾਕੀ ਇਹ ਤੋਂ ਇਲਾਵਾ ਜਿਹੜੇ ਹੈਗੇ ਆ ਦੂਸਰੇ ਦੋ ਪਿਸਟਲ ਬੱਤੀ ਬੋਰ ਦੇ ਮਿਲੇ ਹੈਗੇ ਆ ਔਰ ਇੱਕ ਅ, ਇਹਨਾਂ 'ਚ ਰਿਵਾਲਵਰ ਵੀ ਮਿਲਿਆ। ਉਹਨੂੰ ਅਸੀਂ ਹਲੇ ਚੈੱਕ ਕਰਾਂਗੇ ਸਾਇੰਟੀਫਿਕਲੀ ਵੀ ਉਹ ਕਿੱਥੇ ਦਾ ਮੇਕ ਹੈਗਾ, ਉਹਦਾ ਕਿੱਥੋਂ ਮਿਲਿਆ। ਬਾਕੀ ਕਾਰਟ੍ਰਿਜਸ ਹੈਗੇ ਨੇ ਨਾਲ, ਦੋ ਗੱਡੀਆਂ ਹੈਗੀਆਂ। ਇਸ ਅਰੈਸਟ ਦੇ ਨਾਲ ਜਿਹੜਾ ਇਹਨਾਂ ਦਾ ਪਾਸਟ ਕ੍ਰਾਈਮ ਆ, ਉਹ ਤਾਂ ਟਰੇਸ ਹੋਇਆ ਹੀ ਹੋਇਆ। ਉਹ ਤੋਂ ਇਲਾਵਾ ਜਿਹੜਾ ਇਹਨਾਂ ਦਾ ਫਿਊਚਰ ਡਿਜ਼ਾਈਨ ਸੀ, ਇੱਥੇ ਆ ਕੇ ਵੀ ਇਹ ਹੋਰ ਇਦਾਂ ਦੇ ਕੰਮ ਕਰ ਸਕਦੇ ਸੀਗੇ, ਉਹਨੂੰ ਵੀ ਅਸੀਂ ਰੋਕਿਆ ਹੈਗਾ। ਜਦੋਂ ਇਹਨਾਂ ਦੀ ਹੁਣ ਤੱਕ ਦੀ ਇਨੀਸ਼ੀਅਲ ਜਿਹੜੀ ਤਫਤੀਸ਼ ਹੋਈ ਹੈ, ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਜਿਹੜਾ ਸੋਰਸ ਆਫ ਵੈਪਨਸ ਆ, ਜਿਹੜੇ ਇੰਨੇ ਸਫਿਸਟੀਕੇਟਿਡ ਵੈਪਨ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਤੁਹਾਨੂੰ ਪਏ, ਉਹਨਾਂ ਬਾਰੇ ਪਤਾ ਕੀਤਾ ਗਿਆ ਤਾਂ ਉਹ ਗੱਲ ਸਾਹਮਣੇ ਆਈ ਹੈ ਵੀ ਇੱਕ ਜਰਮਨ ਦੇ ਵਿੱਚ ਬੰਦਾ ਬੈਠਾ ਹੋਇਆ, ਉਹਨੂੰ ਜਿੱਦਾਂ ਇਹ ਇਹਦਾ ਏਲੀਅਸ ਸਾਬੀ ਕਮਾਂਡੋ ਹੈਗਾ, ਉਹਦਾ ਏਲੀਅਸ ਆਂਡਾ ਆਂਡਾ ਕਹਿੰਦੇ ਉਹਨੂੰ।
He is associated of Mister Jaggu Bhagwanpuria, ਇੱਕ ਇੱਥੇ ਦਾ ਬਦਮਾਸ਼ ਸੀਗਾ ਜਿਹੜਾ ਕਿ ਹੁਣ ਕਾਫੀ ਚਿਰ ਤੋਂ ਜੇਲ੍ਹਾਂ ਦੇ ਵਿੱਚ ਧੱਕੇ ਖਾ ਰਿਹਾ ਹੈਗਾ, ਉਹਦੇ ਨਾਲ ਐਸੋਸੀਏਟਡ ਸੀਗਾ। ਉਹ ਉੱਥੇ ਬੈਠ ਕੇ ਇਦਾਂ ਦੇ ਬੰਦਿਆਂ ਨੂੰ, ਜਿਹੜੇ ਯੰਗ ਮੁੰਡੇ ਹੈਗੇ ਆ, ਜਿਹਨਾਂ ਨੂੰ ਉਹ ਅਗਲੇ ਐਕਸਪਲੋਇਟ ਕਰ ਸਕਦੇ ਆਪਣੇ ਕੰਮਾਂ ਲਈ, ਤੇ ਉਹ ਐਕਸਪਲੋਇਟ ਕਰਦੇ ਹੈਗੇ ਆ। ਫਿਰ ਇੱਕ ਨੂੰ ਦੂਜੇ ਨਾਲ ਲੜਾਉਂਦੇ ਹੈਗੇ, ਫਿਰ ਪੋਸਟਾਂ ਪਾਉਂਦੇ ਹੈਗੇ ਆ। ਸਾਡੇ ਪੰਜਾਬ ਦਾ ਜਿਹੜਾ ਮਾਹੌਲ ਹੈਗਾ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਫਿਰ ਤੁਹਾਨੂੰ ਦੱਸ ਰਿਹਾ ਵੀ ਗਵਰਨਮੈਂਟ ਬੜੀ ਕਲੀਅਰ ਹੈਗੀ ਆ, ਡੀਜੀਪੀ ਸਾਹਿਬ ਦੀਆਂ ਬੜੀਆਂ ਸਖਤ ਹਦਾਇਤਾਂ ਹੈਗੀਆਂ। ਇਦਾਂ ਦਾ ਕੋਈ ਵੀ ਜਿਹੜਾ ਆਪਣਾ ਡਿਜ਼ਾਈਨ ਆ, ਉਹ ਅਸੀਂ ਇੱਥੇ ਨਹੀਂ ਹੋਣ ਦੇਵਾਂਗੇ। ਇਹ ਭੋਗਪੁਰ ਪੁਲਿਸ ਦੀ, ਆਦਮਪੁਰ ਸਬ ਡਿਵੀਜ਼ਨ ਦੀ ਔਰ ਐਸਪੀ ਇਨਵੈਸਟੀਗੇਸ਼ਨ ਦੀ ਬਹੁਤ ਅੱਛੀ ਪ੍ਰਾਪਤੀ ਹੈਗੀ ਆ। ਇਹਨਾਂ ਨੂੰ ਅਸੀਂ ਸੂਟੇਬਲੀ ਰਿਵਾਰਡ ਕਰਕੇ ਡੀਜੀਪੀ ਸਾਹਿਬ ਨੂੰ ਭੇਜ।